Swagger down the street with your red lips and funky beat. You better hold your head up to the sky. I'm gonna roll with you till the day I die. Hey, swing those hips around. Can't stop, won't back down. My ladies, short, tall.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਘੈਂਟ ਹੋਵੋਗੇ। ਅੱਜ ਆਪਾਂ ਆਏ ਸੀ ਤਰੀਸ ਤੇ, ਇਟਲੀ ਦੇ ਲਾਸਟ ਤੇ ਪੈਂਦਾ ਪਿੰਡ, ਕਰੋਸ਼ੀਆ ਤੇ ਸਲੋਵੇਨੀਆ ਦਾ ਬਾਰਡਰ ਲੱਗਦਾ ਨਾਲ। ਬਹੁਤ ਘੈਂਟ ਆ, ਨਾਲ ਸਮੁੰਦਰ ਲੱਗਦਾ। ਦਿਖਾਉਂਦੇ ਆ ਤੁਹਾਨੂੰ ਹੌਲੀ ਹੌਲੀ। ਬੰਦੇ ਆਪਣੇ ਨਾਲ ਆਏ ਨੇ ਮਨਿੰਦਰ ਤੇ ਜੱਸੀ, ਦੋ ਵੀਰੇ ਹੋਣੀ ਆਏ। ਸਤਿ ਸ੍ਰੀ ਅਕਾਲ ਕਰ ਦਿਓ ਜੀ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵਿਊ ਤੁਸੀਂ ਦੇਖ ਸਕਦੇ ਹੋ, ਨਾਲ ਸਮੁੰਦਰ, ਘੈਂਟ ਆ ਕੰਮ ਪੂਰਾ। ਹੁਣ ਪਹਿਲਾਂ ਜਾ ਰਹੇ ਆ ਆਪਾਂ ਕਸਤੈਲੋ ਚ। ਬਾਈ ਹੁਣੀ ਇੱਥੇ ਨੇੜੇ ਹੀ ਰਹਿੰਦੇ ਆ। ਆਜੋ ਵੀਰੇ, ਪਾਰਦੀਨੋਨੇ ਰਹਿੰਦੇ ਇੱਥੇ ਨੇੜੇ ਹੀ। ਵੀਰੇ ਹੁਣੇ ਇਹ ਘੁਮਾਉਣ ਲਿਆਏ ਨੇ ਇੱਥੇ, ਕਹਿੰਦੇ ਘੈਂਟ ਆ ਕੰਮ। ਹੁਣ ਪਹਿਲਾਂ ਕਸਤੈਲੋ ਘੁੰਮਦੇ ਆ, ਉਸ ਤੋਂ ਬਾਅਦ ਦੇਖਦੇ ਆ ਸ਼ਹਿਰ 'ਚ ਜਾਵਾਂਗੇ ਤਰੀਸ। ਉਹ ਜਿਹੜਾ ਜਹਾਜ਼ ਖੜਾ ਤਿੰਨ ਤਰਸੂਲਾਂ ਜਿਹੇ ਵਾਲਾ, ਇਹ ਰਸ਼ੀਆ ਦਾ ਜਹਾਜ਼ ਹੈ। ਇਹ ਜਦੋਂ ਇੱਥੇ ਯੂਕਰੇਨ ਤੇ ਰਸ਼ੀਆ ਦੀ ਵਾਰ ਚੱਲੀ ਸੀ, ਉਦੋਂ ਇਹ ਇਟਲੀ ਦੇ ਸਮੁੰਦਰ 'ਚ ਗਲਤੀ ਨਾਲ ਐਂਟਰ ਹੋ ਗਿਆ। ਇਹਨਾਂ ਨੇ ਜਾਣ ਨਹੀਂ ਦਿੱਤਾ ਮੁੜ ਕੇ, ਇੱਥੇ ਹੀ ਖੜਾ ਗਾ, ਬਹੁਤ ਟਾਈਮ ਹੋ ਗਿਆ। ਬਾਈ ਹੁਣੀ ਦੱਸਦੇ ਆ, ਸਾਨੂੰ ਤਾਂ ਸੱਚ ਪਤਾ ਨਹੀਂ। ਵੀਰੇ, ਸੱਚ ਹੀ ਹੈ ਗੱਲ?
ਬਿਲਕੁਲ ਵੀਰ, ਬਿਲਕੁਲ ਵੀਰੇ, 100%।
ਬਸ 100% ਸੱਚੀ। ਆ ਜਾਓ ਫਿਰ, ਮੈਂ ਦੱਸ ਦਈਏ, ਮਾੜੀ ਮੋਟੀ ਇਨਫੋਰਮੇਸ਼ਨ ਵੀ ਦੇ ਦਿਆ ਕਰੀਏ। ਆਹ ਦੇਖ ਲਓ ਜਹਾਜ਼, ਸਰਚ ਕਰ ਲਿਓ। ਕੀ ਨਾਮ ਆ ਵੀਰੇ ਜਹਾਜ਼ ਦਾ? ਇਹ ਨਹੀਂ ਪਤਾ, ਇਹ ਨਹੀਂ ਪਤਾ।
ਵੀਰੇ ਇੰਨਾ ਨਹੀਂ ਪਤਾ ਹੈਗਾ ਵੀਰੇ।
ਲਓ ਜੀ ਬਾਬਿਓ, ਪਹੁੰਚ ਚੁੱਕੇ ਹਾਂ ਕਸਤੈਲੋ ਮੀਨਸ ਕੈਸਟਲ ਚ।
ਚਲੋ ਮੀਰਾ ਮਾਰੇ।
ਮੀਰਾ ਮਾਰੇ ਨਾਮ ਹੈਗਾ, ਮੀਰਾ ਮਾਰੇ। ਆਹ ਰਾਹ ਜਾਂਦਾ ਬੜਾ ਪਿਆਰਾ ਜਿਹਾ ਇਸ ਨੂੰ। ਗੱਡੀ ਨਹੀਂ ਆਉਂਦੀ ਇੱਥੇ, ਤੁਰ ਕੇ ਜਾ ਸਕਦੇ, ਗੱਡੀਆਂ ਪਿੱਛੇ ਲੱਗਦੀਆਂ ਨੇ। ਨਾਲ ਸਮੁੰਦਰ ਆ ਕਸਤੈਲੋ ਦੇ। ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਦੂਰੋਂ ਦਾ ਘੈਂਟ ਲੱਗ ਰਿਹਾ, ਵਾਈਟ ਵਾਈਟ ਪੱਥਰ ਆ ਸਾਰਾ, ਤਾਜ ਮਹਿਲ ਨਾਲ ਦਾ। ਉਹ ਵੀ ਇੰਨਾ ਕੁ ਆਪਾਂ ਨੂੰ ਪੜ੍ਹ ਕੇ ਪਤਾ ਲੱਗ ਗਿਆ ਵੀ ਆਸਟਰੀਅਨ ਸੀਗਾ ਇੰਜੀਨੀਅਰ ਜਿਹਨੇ ਬਣਾਇਆ ਸੀ ਆਹ ਕੈਸਟਲ।
ਵਾਈਫ ਵਾਸਤੇ ਬਣਾਇਆ ਸੀ, ਆਪਦੀ ਵਾਈਫ ਵਾਸਤੇ ਬਣਾਇਆ ਸੀ, ਪ੍ਰਿੰਸੈਸ ਬੈਲਜੀਅਮ ਵਾਸਤੇ।
ਹਾਂ, ਬੈਲਜੀਅਮ ਦੀ ਪ੍ਰਿੰਸੈਸ ਸੀ, ਉਹਦੇ ਲਈ ਬਣਾਇਆ ਸੀ। 1700 ਨਹੀਂ, 1827 ਚ ਬਣਨ ਲੱਗਿਆ ਸੀ ਤੇ 1882 ਨਿਬੜਿਆ। ਕਿੰਨੇ ਸਾਲ ਲੱਗ ਗਏ? 20
ਨਹੀਂ,
ਵੱਧ ਹੀ ਹੋ ਗਏ ਯਾਰ।
ਹਨਾ, 40 40 40 ਸਾਲ ਦੇ ਨੇੜੇ ਲੱਗ ਗਏ।
ਵੱਧ ਲੱਗ ਗਏ 30।
ਬਾਕੀ ਤੁਸੀਂ ਲਾ ਲਿਓ ਹਿਸਾਬ। ਤੇ ਬਣਾਇਆ ਘੈਂਟ ਆ, ਪਰ ਦੇਖੋ ਤੁਸੀਂ ਜਗ੍ਹਾ ਦੇਖੋ।
ਪਤੰਦਰ ਨੇ ਲੋਕੇਸ਼ਨ ਵੀ ਪੂਰੀ ਘੈਂਟ ਲੱਭੀ ਜਿੱਥੇ ਬਣਾਇਆ ਕੈਸਟਲ। ਦੇਖੋ ਇੱਧਰ ਪਾਰਕ ਆ ਸਾਰਾ, ਨਾਲ ਸਮੁੰਦਰ ਵਗੈਰਾ ਗਾ। ਜਗ੍ਹਾ ਘੈਂਟ ਆ ਬਾਬੇ, ਆ ਕੇ ਜਾਇਓ ਸਾਰੇ ਜਣੇ ਇੱਕ ਵਾਰ ਜ਼ਰੂਰ। ਲਓ ਵੀ ਬਾਬਿਓ, ਦੇਖੋ ਤੁਸੀਂ ਇੱਧਰ ਥੱਲੇ ਵੀ ਉਤਰ ਕੇ ਉੱਥੇ ਜਾ ਕੇ ਲੋਕ ਫੋਟੋਆਂ ਵਗੈਰਾ ਖਿੱਚਦੇ ਆ। ਬਣਾਇਆ ਕਿਸੇ ਨੇ ਘੈਂਟ ਹੀ ਆ ਜਗ੍ਹਾ ਜਿਹਨੇ ਬਣਾਈ ਆ। ਕਾਫੀ ਵੱਡਾ ਕਿਲ੍ਹਾ, ਉਧਰਲੀ ਸਾਈਡ ਛੋਟਾ ਲੱਗ ਰਿਹਾ ਜੀ। ਆ ਪਾਰਕ ਵੀ ਬਾਈ ਹੁਣੀ ਕਹਿੰਦੇ ਬਹੁਤ ਵੱਡੀ ਆ, 3-4 ਕਿਲੋਮੀਟਰ ਚ ਆ। ਉੱਤੇ ਬਹਿਣ ਬੋਹਣ ਨੂੰ ਗਰਮੀਆਂ 'ਚ ਨਜ਼ਾਰਾ ਹੈ ਨਾ ਬਹਿਣ ਬੋਹਣ ਨੂੰ ਧੁੱਪ 'ਚ।
ਅਸੀਂ ਨੀ ਘੁੰਮਣੇ ਹੋਣਗੇ, ਤੁਸੀਂ ਜਾ ਕੇ। ਗਰਮੀਆਂ ਚ।
ਹੋਰ ਮਨਿੰਦਰ, ਸੈੱਟ ਆ?
ਨਾਈਸ ਹੈ।
ਨਾਈਸ।
ਮਨਿੰਦਰ ਕਹਿੰਦਾ ਬਾਈ ਇਹੀ ਖਰੀਦ ਲੈਣਾ ਕਹਿੰਦਾ ਆਪਾਂ ਨੇ।
ਨਾਈਸ ਨਾਈਸ ਨਾਈਸ।
ਲਓ ਵੀ ਇੱਕ ਹਿਸਟਰੀ ਹੋਰ ਪਤਾ ਲੱਗੀ ਆ ਕਿਲੇ ਬਾਰੇ। ਕਿੰਨੀ ਵਾਰ, ਕਿਹੜੀ ਵਾਰ ਚ ਵੀਰੇ?
ਵਰਲਡ ਵਾਰ 2 ਚ।
ਵਰਲਡ ਵਾਰ 2 ਚ US ਦਾ ਇਹ ਮੇਨ ਉਹ ਸੀਗਾ ਇੱਥੋਂ, ਮਤਲਬ ਇੱਥੇ ਆਰਮੀ ਉਹ ਕਰਦੀ ਸੀ, ਕਮਾਂਡ ਸਾਂਭਦੀ ਸੀ ਇਟਲੀ ਦੀ ਇੱਥੋਂ ਆ ਕਿਲੇ ਤੋਂ।
ਹੈੱਡ ਕੁਆਟਰ। ਹੈੱਡ ਕੁਆਟਰ ਜਿਹੜਾ
ਜਗ੍ਹਾ ਘੈਂਟ ਸੀ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿੱਧਰਲੀ ਸਾਈਡ ਫੌਜ ਆਉਂਦੀ ਹੈ ਜਿਹੜੀ, ਜਿਵੇਂ ਹੁਣ ਰਸ਼ੀਆ ਵਾਲਾ ਉਹ ਘੇਰਿਆ ਹੋਇਆ ਇਹਨਾਂ ਨੇ।
ਉੱਥੇ ਜਾ ਕੇ ਚੈੱਕ ਕਰ ਲੈਂਦੇ ਵੀ ਕਿਹੜਾ ਕਿੱਧਰੋਂ ਆਉਂਦਾ।
ਹਾਂ, ਬਾਕੀ ਇਹ ਸ਼ਹਿਰ 'ਚ ਜਾਣਾ, ਜੁੜੇ ਰਹੋ, ਸਭ ਕੁਝ ਦਿਖਾਵਾਂਗੇ ਤੁਹਾਨੂੰ। ਲੋ ਵੀ ਆ ਕਿਲੇ ਦੇ ਸਾਈਡ ਸਾਈਡ ਤੇ ਦੀ ਰਾਹ ਜਿਹਾ ਹੀ ਬਣਿਆ ਹੋਇਆ, ਤਾਂ ਸਾਰਾ ਆਪਾਂ ਬਾਲਕੋਨੀ ਟਾਈਪ ਜਿਹਾ ਮਤਲਬ ਫਿਰ ਕੇ ਦੇਖ ਸਕਦੇ ਹਾਂ। ਇੱਧਰ ਨੂੰ ਦੇਖੋ, ਪੂਰਾ ਘੈਂਟ ਡਿਜ਼ਾਈਨ ਵਗੈਰਾ, ਕਾਫੀ ਉੱਚਾ ਨਾ ਓਏ। ਉਹ ਆ ਗਿਆ ਤਰੀਸਤੇ ਸ਼ਹਿਰ। ਲਓ ਵੀ ਕਸਤੈਲੋ ਆਪਾਂ ਦੇਖਿਆ ਏ। ਪਹੁੰਚ ਗਏ ਗੱਡੀ ਕੋਲ।
ਇਹ
ਮਨਿੰਦਰ, ਵਧੀਆ ਲੱਗਿਆ?
ਤੈਨੂੰ ਵਧੀਆ ਸੀ ਯਾਰ। ਨਹੀਂ ਤਾਂ ਪੁਰਾਣੇ ਜਿਹੇ ਹੁੰਦੇ ਆ ਇਹ, ਉਹ ਕੀਤਾ ਇਹ।
ਕਸਤੈਲੋ ਸੋਹਣਾ ਸੀ ਯਾਰ। ਸਰਮਿਓਨੇ ਨਾਲ ਦਾ ਹੀ, ਸਰਮਿਓਨੇ ਵੀ ਇਦਾਂ ਦਾ, ਮਤਲਬ ਸਰਮਿਓਨੇ ਵਾਲਾ ਛੋਟਾ ਗਾ, ਇਹ ਵੱਡਾ ਜ਼ਿਆਦਾ ਸੀ। ਹਾਂ, ਐ ਝਾਕਦਾ ਗੋਰੇ।
ਨਹੀਂ, ਅਸੀਂ ਨਹੀਂ ਜਾਣਾ।
ਪਾਣੀ ਸਾਫ ਆ ਬਾਬੇ ਇੱਥੇ, ਜਿਵੇਂ ਗਰਮੀਆਂ 'ਚ ਵੀ ਆਉਣਾ ਨਹਾਉਣ ਨੂਣ ਤੁਸੀਂ ਆਓ ਇੱਥੇ, ਉਧਰ ਨਾਲ ਪਾਣੀ ਸਾਫ ਆ ਰਿਮਣੀ ਵਗੈਰਾ ਨਾਲ। ਗੱਡੀ ਕਿੱਥੇ ਲਾਈ ਆ ਆਪਾਂ?
ਆਓ ਦੇ।
ਲਓ ਫਿਰ ਹੁਣ ਤੁਹਾਨੂੰ ਸ਼ਹਿਰ 'ਚ ਜਾ ਕੇ ਦਿਖਾਉਂਦੇ ਆ। ਇੱਧਰ ਆਪਾਂ ਕਸਤੈਲੋ ਦੇਖ ਲਿਆ, ਘੈਂਟ ਗੱਲਬਾਤ। ਆ ਜਾਓ। ਲਓ ਜੀ ਬਾਬੇ, ਫਾਈਨਲੀ ਅੱਧਾ ਘੰਟਾ ਪਰਕੇਜੋ ਲੱਭਣ ਤੋਂ ਬਾਅਦ ਆਪਾਂ ਨੂੰ ਪਰਕੇਜੋ ਮਿਲ ਗਈ ਤੇ ਪੇਮੈਂਟ ਵਾਲੀ ਕੀਤੀ ਆ ਪਾਰਕਿੰਗ, ਜਿਹ 'ਚ ਪਾਗਾ ਕਰਨਾ ਪਊਗਾ। ਤੇ ਤਰੀਸਤੇ ਸ਼ਹਿਰ 'ਚ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਮੈਨੂੰ ਇਹਨਾਂ ਦੀ ਲਾਈਟਾਂ ਬੜੀਆਂ ਘੈਂਟ ਲੱਗੀਆਂ ਜਿਹੜੀਆਂ ਟੰਗੀਆਂ ਹੋਈਆਂ ਨੇ। ਸ਼ਹਿਰ ਦਾ ਆਰਕੀਟੈਕਟ ਜਮਾਂ ਆਸਟਰੀਆ ਨਾਲ ਦਾ ਹੈਗਾ, ਇਟਲੀ ਦਾ ਮਤਲਬ ਬਹੁਤ ਅਲੱਗ ਆ। ਬਾਕੀ ਤੁਹਾਨੂੰ ਪਿਆਸਾ ਦਿਖਾਉਂਦੇ ਆ ਜਾ ਕੇ।
ਉਹ ਦੇਖਿਓ, ਘੈਂਟ ਲੱਗਿਆ ਸੀ ਰਾਹ ਚ ਆਉਂਦੇ ਆਉਂਦਿਆਂ ਨੇ ਦੇਖਿਆ, ਜਾ ਕੇ ਇਹਨਾਂ ਨੇ ਉੱਥੇ ਫੋਟੋਆਂ ਵਗੈਰਾ ਖਿੱਚਦੇ ਆ। ਘੈਂਟ ਆਰਕੀਟੈਕਟ ਪੂਰਾ, ਦੇਖੋ ਤੁਸੀਂ। ਹਾਂ ਵੀ ਜੱਸੀ।
ਮਨਿੰਦਰ ਕਹਿੰਦਾ ਲਾਈਟਾਂ ਲਾ ਕੇ ਲੈ ਗਏ ਨੇ, ਸੋਹਣੀਆਂ ਲੱਗਦੀਆਂ ਨੇ।
ਇੱਧਰਲੀ ਸਾਈਡ ਸਮੁੰਦਰ ਆ, ਸਾਰੇ ਜਹਾਜ਼ ਜਹੂਜ਼ ਇੱਥੇ ਖੜਦੇ ਆ, ਉਹ ਲਾਈਟ ਹਾਊਸ ਵੀ ਹੈਗਾ।
ਮਨਿੰਦਰ ਕਹਿੰਦਾ ਲਾਈਟਾਂ ਲਾਉਣੀਆਂ ਨੇ, ਲਾਈਟਾਂ ਬਹੁਤ ਸੋਹਣੀਆਂ ਨੇ ਕਹਿੰਦਾ।
ਇਹ ਜਹਾਜ਼ ਇੱਥੇ ਖੜਦੇ ਆ, ਅੱਜ ਨਹੀਂ ਖੜੇ ਹੈਗੇ ਸੰਡੇ ਕਰਕੇ। ਤੇ ਘੁੰਮਦੇ ਆ ਸ਼ਹਿਰ, ਵੱਜ ਵੀ 3 ਗਏ, ਫਿਰ ਤੁਰਨਾ ਵੀ ਆਪਾਂ ਟਾਈਮ ਨਾਲ, 4 ਘੰਟਿਆਂ ਦਾ ਰਾਹ ਹੈਗਾ, ਸਵੇਰੇ ਕੰਮ ਤੇ ਜਾਣਾ।
ਪਤਾ ਨਹੀਂ
ਆ ਸਾਰੀਆਂ ਪਾਰਕਿੰਗਾਂ ਘੁੰਮ ਗਏ ਸਾਰੀਆਂ, ਕਿਸੇ ਤੇ ਨਹੀਂ ਮਿਲੀ ਹੈਗੀ।
ਸਾਨੂੰ ਸਾਰੀਆਂ ਇੱਕੋ ਜਿਹੀ ਲੱਗਦੀ ਸਾਰੀਆਂ।
ਗਰਮੀਆਂ 'ਚ ਦੇਖ ਲਓ ਇੱਥੇ ਕੀ ਹਾਲ ਹੁੰਦਾ ਹੋਊ, ਜਿਵੇਂ ਸਰਦੀਆਂ 'ਚ ਇੰਨਾ ਇਕੱਠ ਆ। ਦੇਖ ਕੇ ਆਇਓ ਜਿਹਨੇ ਆਉਣਾ ਉਹਦਾ। ਲੋ ਬਾਬੇ, ਆ ਖੜੇ ਆ ਜਹਾਜ਼, ਇਹ ਤਾਂ ਛੋਟੇ ਆ, ਇਹ ਤਾਂ ਬਹੁਤ ਵੱਡੇ ਵੱਡੇ ਖੜੇ ਆ ਇੱਥੇ। ਉਹ ਰਸ਼ੀਆ ਵਾਲਾ ਵੀ ਨੇੜੇ ਆ ਗਿਆ, ਕਬਜ਼ਾ ਕੀਤੇ। ਦੇਖਿਓ ਬਾਬੇ, ਵਿੱਚ ਨਾ ਵੱਜਿਓ। ਆਹ ਕੋਈ ਇਹਨਾਂ ਦਾ ਉਹ ਲੱਗਦਾ ਕੀ ਆ ਵੀਰੇ, ਆਹ ਪਤਾ? ਹਾਂ,
ਪਤਾ ਨਹੀਂ।
ਪਤਾ ਨਹੀਂ ਬਾਬੇ, ਆ ਕੁਛ ਹੈਗਾ,
ਇਹ ਜਹਾਜ਼ ਜਾਣੇ ਵਾਸਤੇ ਹੈਗਾ।
ਬਾਈ ਨੂੰ ਪਤਾ ਵੀਰੇ। ਆ ਪਤਾ ਕੀ ਆ?
ਆਹਾ,
ਹਾਂਜੀ,
ਇਹ ਜਗ੍ਹਾ ਆ।
ਜਗ੍ਹਾ ਆ ਬਾਬੇ ਆ।
ਨਹੀਂ, ਇਹ ਸ਼ਾਇਦ ਟਿਕਟਾਂ ਟੁਕਟਾਂ ਲੈਂਦੇ ਇਹਦੇ ਚ
ਹਾਂ, ਜਹਾਜ਼ਾਂ 'ਚੋਂ ਜਾਣੀ ਆ।
ਜਾਂ ਇਹ ਰੈਸਟ ਹਾਊਸ
ਪਾਣੀ ਬਹੁਤ ਸਾਫ ਆ ਯਾਰ ਇੱਥੇ ਸਮੁੰਦਰ ਦਾ, ਇੱਥੇ ਆ ਕੇ।
ਜਹਾਜ਼ਾਂ ਦੇ
ਕੈਪਟਨ ਕੁਪਟਨ ਵਿੱਚੋਂ ਨਿਕਲਦੇ ਫਿਰ। ਉਹ ਉਹਨਾਂ ਵਾਸਤੇ,
ਹਾਂ, ਸਹੀ ਤਾਂ।
ਕੈਪਟਨ ਰਾਤ ਨੂੰ ਇੱਥੇ ਆ ਕੇ ਸੌਂਦੇ ਨੇ।
ਆਹੋ, ਉਹਨਾਂ ਵਾਸਤੇ ਵੀ ਸਟੇ ਚਾਹੀਦਾ ਉਹਨਾਂ ਨੂੰ।
ਹਾਂ, ਬਸ ਪਿਆਸੇ ਪਹੁੰਚਣ ਵਾਲੇ ਆਪਾਂ, ਉਹ ਦਿਖਾਉਂਦੇ ਤੁਹਾਨੂੰ ਜਾ ਕੇ। ਲੈ ਵੀ ਇੱਕ ਇਨਫੋਰਮੇਸ਼ਨ ਹੋਰ ਪਤਾ ਲੱਗੀ ਆ, ਬਾਈ ਹੁਣੀ ਇਨਫੋਰਮੇਸ਼ਨ ਤੇ ਇਨਫੋਰਮੇਸ਼ਨ ਦੇਈ ਜਾਂਦੇ ਆ। ਕਹਿੰਦੇ ਆ ਜਿਹੜਾ ਹੋਟਲ ਆ ਇੱਥੇ JOHN CENA ਦੀ ਫਿਲਮ ਬਣ ਰਹੀ ਆ, ਮਤਲਬ ਆ ਸਾਰੇ ਸ਼ਹਿਰ 'ਚ ਹੀ ਆਹ ਹੋਟਲ 'ਚ ਵੀ ਸੀਨ ਹੈਗੇ ਆ ਬਾਈ ਕਹਿੰਦਾ।
ਸਟਾਰ ਹੋਟਲ ਆ, ਸਟਾਰ ਹੋਟਲ।
ਤੇ ਸ਼ਹਿਰ ਘੈਂਟ ਆ,
ਨਾ ਤਾਂ ਪਤਾ ਨਹੀਂ, ਉਹ ਲਿਖਿਆ ਹੋਇਆ ਵੇ ਨਾ।
ਚੱਲ।
ਦੇਖ ਲਿਓ JOHN CENA ਦੀ ਜਿਹੜੀ ਫਿਲਮ ਆਊਗੀ ਹੁਣ, ਹੁਣ ਨਹੀਂ ਹਜੇ ਤਾਂ 2-4 ਸਾਲਾਂ ਨੂੰ ਆਊਗੀ ਜਿਹੜੀ ਬਣਦੀ ਹੋਈ, ਉਹਦੇ 'ਚ ਆਹ ਸ਼ਹਿਰ ਹੋਊਗਾ ਜ਼ਰੂਰ। ਦੇਖ ਲਓ ਇੱਕ ਵਾਰ ਸਾਰਾ ਦੇਖ ਲਓ ਸਾਰਾ ਕੁਛ।
ਜ਼ੂਮ ਕਰਕੇ।
ਲਓ ਜੀ, ਮੇਨ ਪਿਆਸੇ ਪਹੁੰਚ ਚੁੱਕੇ ਆ। ਪਿਆਸੇ ਦਾ ਨਾਮ ਨਹੀਂ ਪਤਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਥੋੜੇ ਟਾਈਮ ਤੱਕ। ਤੇ ਆਰਕੀਟੈਕਟ ਚੈੱਕ ਕਰੋ ਤੁਸੀਂ, ਜਮਾ ਆਸਟਰੀਆ ਨਾਲ ਦਾ, ਜਿਵੇਂ ਆਪਾਂ ਇਨਸਬਰੁੱਕ ਗਏ ਸੀ, ਵਿਆਨਾ, ਉਦਾਂ ਦਾ ਜਮਾ। ਮਤਲਬ ਇਟਲੀ ਦਾ ਆਰਕੀਟੈਕਟ ਲੱਗ ਨਹੀਂ ਰਿਹਾ ਜਮਾਂ ਹੀ, ਇਟਲੀ ਦਾ ਇਦੋਂ ਅਲੱਗ ਆ, ਆਸਟਰੀਆ ਨਾਲ ਦਾ। ਬਾਕੀ ਇੱਧਰ ਪਹਿਲਾਂ ਹਿਟਲਰ ਵਰਗਿਆਂ ਦਾ ਰਾਜ ਹੁੰਦਾ ਸੀ, ਹਿਟਲਰ। ਤੇ ਉਹ ਵੀ ਜਿਹੜਾ ਤੁਹਾਨੂੰ ਕੈਸਟਲ ਦਿਖਾਇਆ, ਉਹ ਵੀ ਆਸਟ੍ਰੇਲੀਅਨ ਉਹਨੇ ਬਣਾਇਆ ਸੀ, ਆਸਟਰੀਅਨ ਆਪਣੇ ਆਰਕੀਟੈਕਟ ਨੇ, ਉੱਥੇ ਲਿਖਿਆ ਹੋਇਆ ਤੁਹਾਨੂੰ ਦਿਖਾਇਆ। ਉਵੇਂ ਇਹ ਵੀ ਸਾਰਾ ਕੁਝ ਆਸਟਰੀਆ ਵਾਲਿਆਂ ਨੇ ਬਣਾਇਆ ਹੋਇਆ। ਦੇਖੋ ਗਰਮੀਆਂ ਦਾ ਪੂਰਾ ਭਰਿਆ ਹੁੰਦਾ, ਹੁਣ ਹਜੇ ਉਹ ਆ ਥੋੜਾ ਮੋਟਾ। ਪਿਆਸੇ ਦੇ ਸਾਹਮਣੇ ਇਹਨਾਂ ਨੇ ਇੱਧਰਲੀ ਸਾਈਡ ਸਮੁੰਦਰ ਆ, ਉਹ ਉੱਥੇ ਲੋਕ ਤੁਰੇ ਫਿਰਦੇ ਆ, ਆਨੰਦ ਲੈ ਰਹੇ ਆ। ਬਾਈ ਕਹਿੰਦਾ, ਉਹ ਜਿਹੜਾ ਬਾਈ ਹੁਣ ਲੈ ਕੇ ਆਇਆ, ਬਾਈ ਕਹਿੰਦਾ ਮੈਂ ਬਿਆਨਾ ਜਾ ਕੇ ਆਇਆ, ਕਹਿੰਦਾ ਉੱਥੇ ਮੈਨੂੰ ਵੀ ਠੀਕ ਠਾਕ ਹੀ ਲੱਗਿਆ। ਬਾਈ ਨੂੰ ਤਾਂ ਠੀਕ ਠਾਕ ਲੱਗਿਆ, ਆਰਕੀਟੈਕਟ ਇੱਥੇ ਵੀ ਜਮਾਂ ਬਿਆਨਾ ਨਾਲ ਦਾ। ਬਾਈ ਉਹਨਾਂ ਲਈ ਆਮ ਗੱਲ ਆ, ਜਮਾਂ ਨੇੜੇ ਲੱਗਦਾ ਸ਼ਹਿਰ, ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਤਾਂ ਬਾਈ ਨੂੰ ਠੀਕ ਠਾਕ ਲੱਗਿਆ, ਸਾਨੂੰ ਬੜਾ ਖਾਸ ਲੱਗ ਰਿਹਾ। ਦੇਖ ਸਕਦੇ ਹੋ ਤੁਸੀਂ। ਤੇ ਚਲੋ ਹੁਣ ਅਸੀਂ ਸਟੋਰੀ ਰੀਲ ਬਣਾ ਲਈਏ ਇੱਕ ਅੱਧੀ, ਉਦੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ, ਜੇ ਕੋਈ ਇਨਫੋਰਮੇਸ਼ਨ ਹੋਈ ਉਹ ਦੱਸਦੇ ਹਾਂ। ਜੁੜੇ ਰਹੋ, ਅਜੇ ਹੋਰ ਵੀ ਦਿਖਾਉਂਦੇ ਹਾਂ ਸ਼ਹਿਰ 'ਚ ਕੀ ਕੀ ਚੀਜ਼ਾਂ ਨੇ। ਬਾਕੀ ਕ੍ਰਿਸਮਸ ਕਰਕੇ ਇੱਥੇ ਉਹ ਕੀਤੇ ਹੋਇਆ ਪੂਰੇ, ਹੁਣ ਸਿਆਵਟ ਵਗੈਰਾ ਕੀਤੀ ਹੋਈ ਆ ਮੇਨ। ਇੱਕ ਵਾਰ ਵਿਚਾਲੇ ਜਾ ਕੇ ਦਿਖਾ ਦਈਏ ਤੁਹਾਨੂੰ, ਦੇਖੋ ਆਹ ਝੰਡੇ ਨੇ ਬਥੇਰਾ ਕੁਝ ਦਿਖਾਤਾ। ਘੱਟੋ ਘੱਟ 12-13 ਕੰਟਰੀਆਂ ਘੁੰਮ ਲਈਆਂ ਆਹ ਝੰਡੇ ਦੇ ਸਿਰ ਤੇ ਮਨਿੰਦਰਾ।
ਹਜੇ ਘੁੰਮਣੀ ਆ ਹੋਰ ਵੀ।
ਤੇ ਟੂਰ ਆ ਰਹੇ ਆ ਆਪਣੇ ਬਹੁਤ ਸੋਹਣਾ, 3 ਕੰਟਰੀਆਂ ਦਾ ਟੂਰ ਕੱਢਣਾ, ਜੁੜੇ ਰਹੋ ਸਾਡੇ ਨਾਲ। ਕਿੱਦਣ ਤੱਕ ਮਨਿੰਦਰ?
ਅਗਲੇ ਹਫਤੇ, ਨੈਕਸਟ ਵੀਕ।
ਥੋੜੇ ਦਿਨ ਹੀ ਰਹਿ ਗਏ ਮਿੱਤਰੋ।
ਨੈਕਸਟ ਵੀਕ ਮੈਂ ਤਾਂ
ਮਨਿੰਦਰ ਯਾਰ, ਮਨਿੰਦਰ ਮਿਸ ਕਰ ਗਿਆ, ਮਨਿੰਦਰ ਕੰਮ ਵਾਲੇ ਬੱਚੇ। ਤੇ ਆਹ ਸੋਨਾ ਲਾਇਆ ਹੋਇਆ ਮਨਿੰਦਰ,
ਹਾਂ, ਉਹ ਥੱਲੇ ਵਾਲਾ ਲਾ ਕੇ ਲੈ ਕੇ ਤਾਂ ਹੀ ਦੇਖਿਆ।
ਚੋਰ। ਬਾਬੇ ਫੋਟੋਆਂ ਵੀਡੀਓ ਦਾ ਕੋਟਾ ਪੂਰਾ ਕਰਕੇ ਹੁਣ ਆਪਾਂ ਕਿਹਾ ਮਾੜਾ ਮੋਟਾ ਸ਼ਹਿਰ ਵੀ ਘੁੰਮ ਲਈਏ, ਦੇਖਦੇ ਹਾਂ ਕਿੱਦਾਂ ਦਾ ਅੰਦਰੋਂ ਸ਼ਹਿਰ, ਬਾਹਰੋਂ ਦਾ ਘੈਂਟ ਆ ਸਾਰਾ, ਰੌਣਕ ਰੌਣਕ ਪੂਰੀ ਆ ਉੱਦਾਂ ਸਿਆਲਾਂ 'ਚ ਵੀ। ਲੋਕ ਬਾਰਾਂ ਬੂਰਾਂ ਤੇ ਬੈਠੇ ਆ ਇੱਧਰ, ਸਾਰੇ ਰੈਸਟੋਰੈਂਟ ਬਾਰਾਂ। ਇੱਧਰ ਜਾਂਦੇ ਆ ਅੰਦਰ ਨੂੰ। ਆਹ ਦੇਖੋ ਮੂਰਤੀਆਂ ਬਣਾਈਆਂ ਬੜੀਆਂ ਘੈਂਟ ਜਿਹੀਆਂ। ਲੈ ਵੀ ਆ ਵੀ ਲੱਗਦਾ ਕਰੂਗਾ ਉਹ ਤਿਆਰ ਕਰ ਰਿਹਾ ਬੈਂਡ ਆਪਦਾ। ਮਨਿੰਦਰ ਗਾਣਾ ਤਾਂ ਨਹੀਂ ਸੁਣਾਉਣਾ?
ਉਹਨਾਂ ਕਹਿੰਦਾ ਫਿੱਟ ਨਹੀਂ ਵਿਚਾਰੇ ਨੂੰ ਕਰਨਾ ਆਉਂਦਾ ਵੀ ਕਿੱਧਰ ਨੂੰ ਕਰਨਾ ਹੈ।
ਲੈ ਉਹਦਾ ਰੋਜ਼ ਦਾ ਕੰਮ। ਤੇ ਇੱਧਰ ਆ ਬਾਬੇ ਉਹ ਇਕੱਠ ਜਿਹਾ ਸਾਰਾ, ਅੱਗੇ ਮਾਰਕੀਟ ਵਗੈਰਾ ਲੱਗੀ ਹੋਈ ਆ। ਲੋ ਵੀ ਇੱਧਰ ਸ਼ਹਿਰ 'ਚ ਨਤਾਲਿਆਂ ਵਾਲੀ ਮਾਰਕੀਟ ਲੱਗੀ ਆ। ਸ਼ਾਮ ਹੋਈ ਜਾਂਦੀ ਆ ਹੌਲੀ ਹੌਲੀ, ਰੌਣਕ ਵੀ ਵਧੀ ਜਾਂਦੀ ਆ। ਤੇ ਆ ਇਹਨਾਂ ਦਾ ਪਾਰਲੀਮੈਂਟ ਜਿਹਾ ਵਾਂਗੂ ਲੱਗਦਾ ਮੈਨੂੰ ਵੀ। ਆਹ ਮਾਰਕੀਟ ਨਤਾਲਿਆਂ ਵੇਲੇ ਮਤਲਬ ਕ੍ਰਿਸਮਸ ਵੇਲੇ ਲੱਗਦੀ ਹੁੰਦੀ ਆ ਸਾਰੇ ਸ਼ਹਿਰਾਂ 'ਚ। ਇਕੱਠ ਦੇਖੋ ਤੁਸੀਂ ਕਿੰਨਾ, ਕਾਫੀ ਜ਼ਿਆਦਾ ਇਕੱਠ ਆ। ਅੱਗੇ ਮਾਰਕੀਟ ਵੀ ਬਹੁਤ ਵੱਡੀ ਆ, ਅੱਗੇ ਤੱਕ ਆ, ਦਿਖਾਉਂਦੇ ਤੁਹਾਨੂੰ ਸਾਰੀ।
ਤੇ ਬਾਬੇ ਉੱਥੇ ਦੁਕਾਨਾਂ ਵਗੈਰਾ ਲੱਗੀਆਂ ਚੋਕਲੇਟਾਂ ਵਾਲੀਆਂ, ਹੋਰ ਇਹੋ ਜਿਹਾ ਕੁਛ, ਸਾਰਾ ਕੁਝ ਜਿਹੜਾ ਚੀਜ਼ਾਂ ਵੀ ਇੱਧਰਲੇ ਖਾਂਦੇ ਆ। ਤੇ ਆਰਕੀਟੈਕਟ ਤੁਸੀਂ ਦੇਖ ਸਕਦੇ ਹੋ, ਘੈਂਟ ਆ ਪੂਰਾ, ਬਿਆੰਕੋ ਜਿਹਾ ਸਾਰਾ, ਮਤਲਬ ਚਿੱਟੇ ਰੰਗ ਦਾ, ਯੈਲੋ ਜਿਹੇ ਕਲਰ ਦਾ, ਸੋਹਣਾ ਬਹੁਤ ਲੱਗਦਾ, ਪਤਾ ਲੱਗਦਾ ਰਾਇਲਨੈਸ ਜੀ ਆ ਸ਼ਹਿਰ 'ਚ, ਅਮੀਰ ਜਿਹਾ ਸ਼ਹਿਰ ਲੱਗ ਰਿਹਾ ਹੈਗਾ।
ਬਾਹਰ ਉਹ ਯਾਰ
ਤੁਹਾਨੂੰ ਦੱਸਿਆ ਵੀ ਆਸਟਰੀਆ ਟਾਈਪ ਜਿਹਾ, ਤੁਹਾਨੂੰ ਆਸਟਰੀਆ ਬਿਆਨਾ ਦਿਖਾਵਾਂਗੇ, ਉਹ ਵੀ ਦੇਖਿਓ ਇਦਾਂ ਦਾ ਹੀ ਹੈ ਲਗਭਗ।
ਉਧਰ ਨੂੰ ਤਾਂ ਹੋਣਾ ਉਹ।
ਆਹ ਪਾਰਲੀਮੈਂਟ ਲੱਗਦਾ ਨਾ ਵੀਰੇ ਇਹਨਾਂ ਦਾ,
ਇਹ ਹਾਂ ਪਾਰਲੀਮੈਂਟ ਆ।
ਆਹ ਪਾਰਲੀਮੈਂਟ
ਹਾਂ
ਆਹ ਦੁਕਾਨਾਂ ਸਾਰੀਆਂ।
ਉਹ ਜਿਹੜੇ ਪਿੱਛੇ ਖੜਾ ਹੀ ਨਾ ਆਪਾਂ ਚਿੱਟਾ ਜਿਹਾ ਉਹ।
ਹਾਂ ਹਾਂ ਹਾਂ, ਰੌਣਕ ਦੇਖੋ ਤੁਸੀਂ ਵਧੀ ਜਾਂਦੀ ਆ ਹੌਲੀ ਹੌਲੀ, ਜਿਵੇਂ ਜਿਵੇਂ ਹਨੇਰਾ ਹੋਈ ਜਾਂਦਾ ਰੌਣਕ ਹੋਰ ਹੋਈ ਜਾਂਦੀ ਹੈ। ਤੁਸੀਂ ਕੀ ਲੱਭ ਲਿਆ? ਅੱਛਾ ਕਰੂਜ਼ ਦਾ ਲਿਖਿਆ ਉਹ।
ਨਹੀਂ, ਇਹ ਛੋਟੀਆਂ ਹੀ ਆ ਤਾਂ।
ਮਨਿੰਦਰ ਵੀ ਹਟਦਾ ਨਹੀਂ, ਇਹ ਕਹਿੰਦਾ ਬਾਬੇ ਜਾਣਾ ਤੈਰਨਾ ਇਹਨੂੰ ਆਉਂਦਾ ਨਹੀਂ।
3 ਯੂਰੋ, 4 ਯੂਰੋ। ਆ ਰੇ ਇੱਥੋਂ ਜਾਣਾ ਪੈ 3 8 ਵਜੇ ਚੱਲਣੀ, ਇੱਥੇ ਜੇ ਪਹੁੰਚ ਜਾਣੀ ਆ ਤੇ
ਚਲ ਆਜੋ ਚਾਹ ਪੀਂਦੇ ਹਾਂ ਅਸੀਂ ਪਹਿਲਾਂ ਯਾਰ, ਚਾਕਲੇਟ ਜਿਹਾ ਖਾਣਾ ਸੀ, ਉਦੋਂ ਬਾਅਦ ਸਲਾਹ ਕੀਤੀ ਵੀ ਚਾਹ ਹੀ ਪੀਏ, ਪੰਜਾਬੀਆਂ ਨੂੰ ਚਾਹ ਹੀ ਰਾਸ ਆਉਂਦੀ ਆ।
ਛੋਟੀਆਂ ਹੀ ਆ।
ਆਜੋ ਚਲੋ।
ਮੈਂ ਦੇਖੀ ਹੁਣ ਅੱਜ ਮਨਿੰਦਰ ਕਹਿੰਦਾ ਉਹ ਚ ਬੈਠੇ ਆ ਬੱਟੀ ਚ।
ਲਓ ਵੀ ਇੱਕ ਆਪਾਂ ਆਹ ਵੀ ਲੈ ਲਿਆ ਸਟicker ਜਿਹਾ ਫਰਿੱਜ ਤੇ ਲਾਉਣ ਵਾਲਾ, ਇਕੱਠੇ ਕਰ ਲਈਏ ਮੈਂ ਕਿਹਾ। ਚਲੋ ਵੀਰੇ ਹੁਣ ਕਿੱਧਰ ਨੂੰ ਚੱਲਣਾ?
ਹੁਣ ਦੇਖਦੇ ਆ ਇੱਧਰ ਨੂੰ ਚੱਲਦੇ ਆ।
ਚਲੋ ਚਲੋ, ਆ ਪਿਆਸਾ ਰਹਿ ਗਿਆ ਪਿੱਛੇ। ਹੁਣ ਇੱਧਰ ਨੂੰ ਉਹਨਾਂ ਨੇ ਪਾਰਕਿੰਗ ਵੀ ਆਪਣੀ ਇੱਧਰ ਹੀ ਲਾਈ ਹੋਈ ਇਹਨਾਂ ਨੇ, ਇੱਧਰ ਹੀ ਚੱਲਦੇ ਆ, ਮਾੜਾ ਮੋਟਾ ਸ਼ਹਿਰ ਵਿੱਚ ਦੀ ਗੇੜਾ ਦੇ ਜਾਂਗੇ। ਲਓ ਵੀ ਮਿੱਤਰੋ ਸ਼ਾਮ ਦਾ ਵਿਊ ਵੀ ਕਰ ਲਓ ਚੈੱਕ, ਚੱਲੀ ਘਰਾਂ ਨੂੰ ਸੰਗਤ। ਇੱਧਰ ਸ਼ਹਿਰ ਤੇ ਧੁੱਪ ਪੈ ਰਹੀ ਹੈ, ਦੇਖੋ ਕਿੰਨੀ ਘੈਂਟ ਲੱਗ ਰਹੀ ਹੈ। ਅਜੇ ਹੁਣ ਕੋਲ ਟਾਈਮ ਘੱਟ ਸੀ, ਨਹੀਂ ਆਪਾਂ ਉੱਪਰ ਉੱਪਰ ਵੀ ਜਾਣਾ ਸੀ, ਉਹ ਉੱਤੋਂ ਸਾਰਾ ਸ਼ਹਿਰ ਦਿਖਦਾ ਹੈਗਾ, ਮਤਲਬ ਉਹ ਸਾਰਾ ਕੁਝ ਦਿਖਾਉਣਾ ਹੀ, ਟਾਈਮ ਘੱਟ ਸੀ, ਜੇ ਕਦੇ ਦੁਬਾਰੇ ਗੇੜਾ ਲੱਗਿਆ। ਮੋਸਟ ਰਿਕਮੈਂਡਡ ਪਲੇਸ ਹੀ ਆ, ਇੱਥੇ ਆ ਕੇ ਜਾਇਓ ਜ਼ਰੂਰ, ਬਹੁਤ ਘੈਂਟ ਜਗ੍ਹਾ ਹੈਗੀ। ਫੇਵਰਟ ਵਾਂਗ ਹੀ ਹੋ ਗਈ ਇੱਕ ਤਰ੍ਹਾਂ ਦੀ, ਮਤਲਬ ਘੈਂਟ ਆ ਯਾਰ। ਇਟਲੀ ਮੈਂ ਇਦਾਂ ਦੀ ਆਰਕੀਟੈਕਟ ਨਹੀਂ ਦੇਖਿਆ ਕਦੇ, ਆਸਟਰੀਆ ਨਾਲ ਦਾ ਹੈਗਾ ਲਗਭਗ ਜ਼ਿਆਦਾਤਰ। ਤੇ ਹਜੇ ਬਹੁਤ ਘੁੰਮਣਾ ਸੀਗਾ ਜਾਨੂੰ, ਚਲੋ ਟਾਈਮ ਘੱਟ ਹੀ, ਹੁਣ ਚੱਲੀਏ ਘਰਾਂ ਨੂੰ। ਬਾਈ ਉਹਨਾਂ ਨੂੰ ਉਤਾਰੀਏ ਪਹਿਲਾਂ ਘਰੇ, ਫਿਰ ਚੱਲਦੇ ਹਾਂ। ਮਾਰੇ ਵੀ ਆ ਸ਼ਹਿਰ ਵੀ ਆ, ਜੇ ਕਿਸੇ ਨੇ ਆਉਣਾ ਜ਼ਰੂਰ ਆ ਕੇ ਜਾਇਓ ਇੱਥੇ। ਲਓ ਵੀ ਆ ਗਏ ਪਰਕੇਜੋ ਤੇ ਬਸ ਹੁਣ ਤੁਰਦੇ ਆ ਘਰ ਨੂੰ। ਕਿਵੇਂ ਲੱਗਿਆ ਵਲੌਗ ਸਾਨੂੰ ਦੱਸ ਦਿਓ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਤੇ ਗੱਡੀ ਕੋਲ ਪਹੁੰਚ ਗਏ। ਚਲੋ ਬਈ ਕਰ ਦਿਓ ਸਾਰੇ ਜਣੇ ਬਾਏ ਬਾਏ ਕਰ ਦਿਓ ਵੀਰੇ। ਓਕੇ ਟਾਟਾ, ਗੁੱਡ ਨਾਈਟ, ਸੌਂ ਜਾਓ ਸਾਰੇ ਜਣੇ ਵਲੌਗ ਦੇਖ ਕੇ, ਬਾਏ ਬਾਏ। ਹੁਣ ਅਸੀਂ ਤਾਂ 9-10 ਵਜੇ ਪਹੁੰਚਣਾ ਘਰੇ। ਓਕੇ ਮਿਲਦੇ ਹਾਂ।